ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੀ ਹਾਂ ਸਾਰੇ ਠੀਕ ਹੋਵੋਗੇ, ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ। ਤੇ ਅੱਜ ਜਿਹੜੀ ਵੀਡੀਓ ਪਾਉਣੀ ਆ ਆਪਾਂ, ਤੇ ਤੁਹਾਡੇ ਨਾਲ ਗੱਲ ਸ਼ੇਅਰ ਕਰਦੇ ਆ ਆਪਾਂ। ਆਪਣੇ ਜਿੱਦਾਂ ਸਾਡੇ ਆਂਢੀ ਗੁਆਂਢੀ ਪਿੰਡਾਂ ਨੂੰ ਤਾਂ ਪਤਾ ਲੱਗ ਹੀ ਗਿਆ ਹੋਵੇਗਾ ਕਿ ਪਿੰਡ ਮੱਲਾਂ ਦੀ ਇੱਕ ਬੇਟੀ 23 ਸਾਲਾਂ ਦੀ ਸੀਗੀ, ਖੁਸ਼ਪ੍ਰੀਤ ਕੌਰ, ਸਾਡੇ ਬਿਲਕੁਲ ਗੁਆਂਢੀ ਸੀ ਮੇਰੇ ਪੇਕਿਆਂ ਦੇ। ਤੇ ਉਹ ਬੇਟੀ ਦੀ ਜਿਹੜੀ ਡੈਥ ਹੋ ਗਈ ਕੈਨੇਡਾ ਦੇ ਵਿੱਚ, ਕਾਰ ਐਕਸੀਡੈਂਟ, ਜਿੱਦਾਂ ਸਾਰਿਆਂ ਨੇ ਸੁਣਿਆ ਹੋਣਾ, ਤਿੰਨ ਬੱਚੀਆਂ ਦੀ ਡੈਥ ਹੋਈ ਆ। ਤੇ ਵਿਚਾਰੀ ਨੂੰ ਗਈ ਨੂੰ ਹਲੇ 11 ਮਹੀਨੇ ਹੋਏ ਸੀਗੇ ਤੇ 11 ਮਹੀਨੇ ਬਾਅਦ ਤੁਸੀਂ ਦੇਖੋ ਇਦਾਂ ਦੀ ਨਿਊਜ਼ ਮਿਲ ਜਾਣੀ। ਪਹਿਲਾਂ ਉਹ ਕਿੰਨੇ ਚਾਅ ਨਾਲ ਗਈ ਹੋਣੀ ਆ ਕਿ ਮੈਂ ਜਾ ਰਹੀ ਆ, ਪੇਰੈਂਟਸ ਨੂੰ ਕਿੰਨੀ ਖੁਸ਼ੀ ਹੋਣੀ ਆ, ਮਾਂ ਪਿਓ ਕਿੰਨੇ ਖੁਸ਼ ਹੋਣੇ ਆ, ਹਨਾ। ਤੇ ਅਚਾਨਕ ਪਤਾ ਲੱਗਿਆ ਤੇ ਬਹੁਤ ਜ਼ਿਆਦਾ ਦੁਖੀ ਹੋਏ ਵੀ ਤੁਹਾਨੂੰ ਦੱਸ ਨਹੀਂ ਸਕਦੇ। ਵੀਡੀਓ ਮੈਂ ਪਾਈ ਆ, ਪਾਉਣੀ ਨਹੀਂ ਸੀਗੀ, ਉਹਦੇ ਲਈ ਆਪਾਂ ਫੰਡ ਰੇਜ਼ ਕਰ ਰਹੇ ਆ ਤੇ ਤੁਹਾਨੂੰ ਉਹਦਾ ਮੈਂ ਲਿੰਕ ਆ ਜਿਹੜਾ ਡਿਸਕ੍ਰਿਪਸ਼ਨ ਦੇ ਵਿੱਚ ਜਾਂ ਟਾਈਟਲ ਦੇ ਵਿੱਚ ਸੈਂਡ ਕਰ ਦਿੰਨੀ ਆ। ਜਿੰਨੀ ਹੋ ਸਕਦੀ ਆ ਸਾਰੇ ਤੁਹਾਡੇ ਕਿਸੇ ਦਾ ਵੀ ਕੋਈ ਰਿਲੇਟਿਵ ਬਾਹਰ ਆ, ਸਾਰਿਆਂ ਨੂੰ ਲਿੰਕ ਸੈਂਡ ਕਰੋ ਤਾਂ ਜੋ ਉਹਨਾਂ ਦੀ ਹੈਲਪ ਹੋ ਸਕੇ। ਕਿੰਨਾ ਦੁੱਖ ਲੱਗਦਾ ਜਦੋਂ ਕਿਸੇ ਦਾ ਜਵਾਨ ਧੀ ਪੁੱਤ ਚਲਿਆ ਜਾਂਦਾ, ਹਨਾ। ਮਤਲਬ ਉਹ ਚੀਜ਼ ਆਪਾਂ ਇਮੇਜਿਨ ਵੀ ਨਹੀਂ ਕਰ ਸਕਦੇ ਕਿ ਤੁਸੀਂ ਦੇਖੋ 23 ਸਾਲ ਦੀ ਧੀ ਉਹਨੇ ਪਾਲੀ। ਸੋਚ ਕੇ ਦੇਖੋ, 23 ਸਾਲਾਂ ਦੀ ਕਿਸੇ ਦੀ ਜਵਾਨ ਧੀ ਚਲੀ ਜਾਵੇ ਤੇ ਉਹ ਪਰਿਵਾਰ ਤੇ ਕਿੰਨਾ ਕਹਿਰ ਆ, ਹਨਾ, ਗੁਜ਼ਰਦਾ। ਪਰਿਵਾਰ ਨੂੰ ਤਾਂ ਦੁੱਖ ਜਿਹੜਾ ਹੋਣਾ, ਤੁਸੀਂ ਦੇਖੋ, ਸਾਨੂੰ ਜਦੋਂ ਪਤਾ ਲੱਗਿਆ ਕਿ ਸਾਡੀ ਤਾਂ ਬਿਲਕੁਲ ਕੰਧ ਨਾਲ ਕੰਧ ਸਾਂਝੀ ਆ ਤੇ ਸਾਡੇ ਤਾਂ ਸਾਰੇ ਪਿੰਡ 'ਚ ਕਹਿੰਦੇ ਸੋਗ ਪੈ ਗਿਆ ਸੁਣ ਕੇ। ਕਿੰਨੀ ਉਮੀਦ ਹੁੰਦੀ ਆ ਮਾਪਿਆਂ ਨੂੰ ਕਿ ਬੱਚੇ ਵੱਡੇ ਹੋਣਗੇ, ਸਾਡਾ ਸਹਾਰਾ ਬਣਨਗੇ, ਤੇ ਜਦੋਂ ਪ੍ਰਮਾਤਮਾ ਐਡੇ ਵੱਡਿਆਂ ਨੂੰ ਕਰਕੇ ਲੈ ਜਾਂਦਾ, ਨਹੀਂ ਸਹਿ ਸਕਦੇ, ਬਿਲਕੁਲ ਨਹੀਂ ਸਹਿ ਸਕਦੇ। ਮੈਂ ਤਾਂ ਰੱਬ ਨੂੰ ਇਹੀ ਕਹੂੰ ਵੀ ਜਾਂ ਤਾਂ ਪ੍ਰਮਾਤਮਾ ਦਿਆ ਨਾ ਕਰ, ਹਨਾ, ਪਰ ਕਿਸੇ ਦਾ ਜਵਾਨ ਧੀ ਪੁੱਤ ਬਿਲਕੁਲ ਨਾ ਖੋਇਆ ਕਰ। ਕਿੰਨਾ ਔਖਾ ਵਾ, ਉਹ ਮਾਂ ਬਾਪ ਦੀ ਜ਼ਿੰਦਗੀ ਬਿਲਕੁਲ ਖਰਾਬ ਹੋ ਜਾਂਦੀ ਆ। ਬੇਸ਼ੱਕ ਬੱਚੇ ਦੋ ਹੋਣ, ਤਿੰਨ ਹੋਣ, ਪਰ ਇੱਕ ਚਲਿਆ ਜਾਵੇ ਵਿੱਚੋਂ, ਉਹਦੀ ਘਾਟ ਸਾਰੀ ਜ਼ਿੰਦਗੀ ਰੜਕਦੀ ਆ ਪੇਰੈਂਟਸ ਨੂੰ। ਤੇ ਜਿਹੜੀ ਖੁਸ਼ਪ੍ਰੀਤ ਆ, ਸਾਡੀ ਗੁਆਂਢੀਆਂ ਦੀ ਕੁੜੀ ਹੈ ਨਾ, ਸਾਡੀ ਧੀ ਕਹੂੰਗੀ ਮੈਂ, ਹਨਾ, ਗੁਆਂਢੀ ਹੁੰਦੇ ਉਹ ਆਪਣੇ ਹੀ ਹੁੰਦੇ ਆ। ਸਾਡੇ ਹੱਥਾਂ 'ਚ ਪਲੀ ਸੀ ਹਨਾ, 10 ਸਾਲ ਛੋਟੀ ਸੀ ਮੇਰੇ ਤੋਂ ਤੇ 11 ਮਹੀਨੇ ਪਹਿਲਾਂ ਗਈ ਆ, ਅਗਸਤ ਦੇ ਵਿੱਚ ਗਈ ਆ ਤੇ ਬਹੁਤ ਚਾਅ ਨਾਲ ਗਈ ਆ ਕਿ ਮੈਂ ਕੈਨੇਡਾ ਜਾ ਰਹੀ ਆ। ਉਹਦੀ ਵੱਡੀ ਸਿਸਟਰ ਵੀ ਬਾਹਰ ਸੀ, ਕਿੰਨੀ ਖੁਸ਼ੀ ਸੀ ਵੀ ਦੋਨੋਂ ਜਿਹੜੀਆਂ ਬੱਚੀਆਂ ਆਪਦੀਆਂ ਚਲੋ ਸੈੱਟ ਹੀ ਕਵਾਂਗੇ, ਸੈੱਟ ਹੋ ਜਾਣਾ, ਕਿਉਂਕਿ ਇੱਧਰ ਆਪਾਂ ਜਿੰਨਾ ਮਰਜ਼ੀ ਪੜ੍ਹ ਲਈਏ, ਕੋਈ ਜੌਬ ਨਹੀਂ ਮਿਲ ਰਹੀ, ਸਭ ਨੂੰ ਪਤਾ ਜੌਬ ਨਹੀਂ ਮਿਲ ਰਹੀ, ਹਨਾ। ਤੇ ਪੇਰੈਂਟਸ ਵਿਚਾਰੇ ਸੋਚਦੇ ਆ ਵੀ ਚਲੋ ਸਾਡੇ ਬੱਚਿਆਂ ਦਾ ਫਿਊਚਰ ਬਣ ਜੇ ਹਨਾ, ਕਿਤੇ ਸੈੱਟ ਹੋ ਜਾਣ। ਤੇ ਕਿੰਨੇ ਸੁਪਨੇ ਸੀ ਖੁਸ਼ੀ ਦੇ, ਉਹਦੀ ਮੰਮੀ ਦੇ, ਉਹਦੀ ਡੈਡੀ ਦੇ, ਭੈਣ ਦੇ, ਭਰਾ ਦੇ, ਸਭ ਦੇ ਕਿੰਨੇ ਸੁਪਨੇ ਸੀ। ਤੇ ਪਰ ਪ੍ਰਮਾਤਮਾ ਨੇ ਉਹਨਾਂ ਦੇ ਸੁਪਨੇ ਬਿਲਕੁਲ ਤੋੜਤੇ। ਪ੍ਰਮਾਤਮਾ ਦੀ ਪਤਾ ਨਹੀਂ ਕੀ ਰਜ਼ਾ ਵਿੱਚ ਹਨਾ, ਇਹ ਚੀਜ਼ ਦੇ ਆਪਾਂ ਪ੍ਰਮਾਤਮਾ ਅੱਗੇ ਤਾਂ ਕੋਈ ਜ਼ੋਰ ਹੀ ਨਹੀਂ, ਜੋ ਪ੍ਰਮਾਤਮਾ ਨੇ ਲਿਖਿਆ ਉਹ ਹੋ ਕੇ ਰਹਿਣਾ। ਤੇ ਪਰ ਦੇਖੋ ਵੀ ਹਨਾ, ਇੱਕਦਮ ਏਦਾਂ ਹੋ ਜਾਣਾ, ਸਾਰਾ ਕੁਝ 1 ਮਿੰਟ ਦੇ ਵਿੱਚ ਹੀ ਖਤਮ ਹੋ ਗਿਆ, 1 ਮਿੰਟ ਵੀ ਨਹੀਂ ਲੱਗਿਆ। ਤਿੰਨ ਬੇਟੀਆਂ ਸੀਗੀਆਂ ਤੇ ਤਿੰਨਾਂ ਦੀ ਮੌਕੇ ਤੇ ਹੀ ਡੈਥ ਹੋ ਗਈ। ਤੇ ਇਹਦੀ ਖੁਸ਼ਪ੍ਰੀਤ ਦੀ ਮੰਮੀ ਵੀ ਵਿਚਾਰੀ ਜਿਹੜੀ ਹਲੇ ਮਹੀਨਾ ਕੁ ਹੋਇਆ ਗਈ ਨੂੰ, ਕਿੰਨੇ ਚਾਅ ਨਾਲ ਗਈ ਸੀ ਕਿ ਮੈਂ ਆਪਦੀਆਂ ਧੀਆਂ ਨੂੰ ਮਿਲਣ ਚੱਲੀ ਆਂ। ਤੇ ਪਰ ਉਹਦੇ ਚਾਅ ਸਾਰੇ ਮਿੱਟੀ 'ਚ ਮਿਲ ਗਏ। ਉਹਦੇ ਲਈ ਕੈਨੇਡਾ ਕੈਨੇਡਾ ਨਹੀਂ ਰਹੀ, ਜਿਹੜੀ ਕੈਨੇਡਾ ਨੇ ਉਹਦੀ ਧੀ ਖੋਹ ਲਈ ਹਨਾ। ਪਰ ਆਪਾਂ ਕਰੀਏ ਵੀ ਕੀ ਹਨਾ, ਆਪਾਂ ਕਹਿ ਦਿੰਨੇ ਆ ਵੀ ਕੈਨੇਡਾ ਨਾ ਭੇਜੋ ਜੀ, ਏਦਾਂ ਕਰੋ, ਤੇ ਪਰ ਇੱਧਰ ਹੁਣ ਆਪਾਂ ਦੇਖਦੇ ਹਾਂ ਕਿੰਨੀਆਂ ਕੁ ਜੌਬਾਂ ਮਿਲ ਰਹੀਆਂ ਆਪਾਂ ਨੂੰ। ਪੜ੍ਹੇ ਲਿਖੇ ਆ, ਕਿੰਨਾ ਪੜ੍ਹੇ ਹੋਏ ਆ ਸਾਰੇ ਆਪਾਂ ਹਨਾ। ਪਤਾ ਹੀ ਨਹੀਂ ਕਿਉਂ ਸਿਸਟਮ ਹੀ ਇੰਨਾ ਖਰਾਬ ਕਰਤਾ। ਜੇ ਇੱਧਰ ਹੀ ਇੰਨਾ ਵਧੀਆ ਸਿਸਟਮ ਹੋਵੇ, ਅਸੀਂ ਕਿਉਂ ਬੱਚੇ ਬਾਹਰ ਭੇਜੀਏ? ਕਿਉਂ ਆਪਦੀਆਂ ਅੱਖਾਂ ਤੋਂ ਓਹਲੇ ਕਰੀਏ? ਕਿਸੇ ਮਾਂ-ਬਾਪ ਦਾ ਦਿਲ ਨਹੀਂ ਕਰਦਾ ਕਿ ਸਾਡੇ ਬੱਚੇ ਆ ਜਿਹੜੇ ਅੱਖੀਆਂ ਤੋਂ ਓਹਲੇ ਹੋਣ। ਉਹਨਾਂ ਦੀ ਵੀ ਇੱਕ ਮਜਬੂਰੀ ਆ। ਤੇ ਆਹ ਜਿਹੜੀ ਸੱਟ ਵੱਜ ਗਈ, ਇਹ ਤਾਂ ਸਾਰੀ ਜ਼ਿੰਦਗੀ ਨਹੀਂ ਉਹ ਭੁੱਲ ਸਕਦੇ। ਤੇ ਮੈਂ ਉਹ ਆਈਡੀ, ਮਤਲਬ ਕਿ ਉਹ ਲਿੰਕ, ਸੌਰੀ, ਸੈਂਡ ਕਰਨ ਲੱਗੀ ਆ, ਥੱਲੇ ਆਪਾਂ ਡਿਸਕ੍ਰਿਪਸ਼ਨ 'ਚ ਦੇ ਦਿੰਨੇ ਆ। ਤੇ ਉਹ ਬੇਟੀ ਨੂੰ ਵੱਧ ਤੋਂ ਵੱਧ donate ਕਰੋ। ਉਹਨੇ ਤਾਂ ਆਉਣਾ ਨਹੀਂ ਹਨਾ, ਉਹ ਚਲੀ ਗਈ, ਉਹਨੇ ਵਾਪਸ ਨਹੀਂ ਆਉਣਾ, ਬਿਲਕੁਲ ਨਹੀਂ ਆਉਣਾ। ਪਰ ਸਾਰੇ ਪੰਜਾਬੀ ਜ਼ਰੂਰ help ਕਰੋ, ਜਿਨ੍ਹਾਂ ਦਾ ਕੋਈ ਵੀ ਰਿਸ਼ਤੇਦਾਰ ਗਿਆ ਵਾ, ਕੋਈ ਭੈਣ ਭਰਾ, ਬੇਸ਼ੱਕ 1-1 ਡਾਲਰ ਹੀ ਕਰੋ, ਜ਼ਰੂਰ help ਕਰੋ ਹਨਾ। ਸਾਰਿਆਂ ਦਾ ਬਣਦਾ ਵੀ ਆ, ਫਰਜ਼ ਬਣਦਾ। ਆਪਾਂ ਤਾਂ ਪੰਜਾਬੀ ਜਦੋਂ ਕਿਸੇ ਤੇ ਮੁਸੀਬਤ ਹੁੰਦੀ ਆ ਨਾ, ਬਹੁਤ ਖੜ ਜਾਂਦੇ ਆ ਨਾਲ। ਜ਼ਰੂਰ ਉਹ ਪਰਿਵਾਰ ਦਾ ਸਾਥ ਦਿਓ ਤੇ ਪਰਮਾਤਮਾ ਅੱਗੇ ਸਾਰੇ ਅਰਦਾਸ ਜ਼ਰੂਰ ਕਰੋ ਕਿ ਹੇ ਵਾਹਿਗੁਰੂ, ਜੇ ਬੱਚੇ ਦਿੱਤੇ ਆ ਤੇ ਇਹਨਾਂ ਦੀਆਂ ਉਮਰਾਂ ਜਿਹੜੀਆਂ ਲੰਮੀਆਂ ਕਰ, ਹਨਾ, ਉਮਰਾਂ ਲੰਮੀਆਂ ਕਰ, ਇਹਨਾਂ ਨੂੰ ਤੰਦਰੁਸਤੀ ਬਖਸ਼। ਦੇ ਕੇ ਖੋਹ ਲੈਣਾ, ਇਹ ਕਿੱਥੋਂ ਦਾ ਨਿਆਂ ਵਾ ਰੱਬਾ? ਇਹ ਕਿਤੋਂ ਦਾ ਨਿਆਂ ਨਹੀਂ ਹੈਗਾ। ਉਹ ਮਾਂ-ਬਾਪ ਦੀਆਂ ਆਂਦਰਾਂ ਤੜਫ ਰਹੀਆਂ ਹੋਣੀਆਂ, ਜਿਹਦੀ ਜਵਾਨ ਧੀ ਅੱਜ ਇਸ ਦੁਨੀਆ ਤੋਂ ਚਲੀ ਗਈ। ਕੱਲੀ ਇਹ ਨਹੀਂ, ਆਪਾਂ ਕਿੰਨੀਆਂ ਖਬਰਾਂ ਸੁਣਦੇ ਆ ਹਨਾ ਕਿ ਏਦਾਂ ਹੋ ਗਿਆ, ਅੱਜ ਉੱਥੇ ਹੋ ਗਿਆ, ਅੱਜ ਕਿਸੇ ਦੀ ਧੀ ਨਾਲ ਹੋ ਗਿਆ, ਕਿਸੇ ਦੇ ਪੁੱਤ ਨਾਲ। ਜਵਾਨ ਜਿਹੜੀਆਂ ਮੌਤਾਂ, ਅਟੈਕ ਬਹੁਤ ਜ਼ਿਆਦਾ ਹੋ ਰਹੇ ਆ ਹਨਾ। ਪਰ ਆਹ ਸੀ ਜਿਹੜੀ ਐਕਸੀਡੈਂਟ, ਤਾਂ ਅਣਹੋਣੀ ਮੌਤ ਸੀ। ਅਣਹੋਣੀ ਮੌਤ ਨੇ ਉਹਨੂੰ ਧੀ ਨੂੰ ਵਿਚਾਰੀ ਨੂੰ ਹਨਾ ਆਪਦੇ ਕੋਲ ਬੁਲਾ ਲਿਆ। ਪਰ ਬਹੁਤ ਜ਼ਿਆਦਾ ਸਾਰੇ ਸਾਰੇ ਦੁਆ ਦਿਆ ਕਰੋ ਹਨਾ ਬੱਚਿਆਂ ਨੂੰ ਵੀ ਹੇ ਪ੍ਰਮਾਤਮਾ, ਸਭ ਦੇ ਬੱਚੇ ਚਾਹੇ ਇੱਧਰ ਆ ਚਾਹੇ ਉੱਧਰ ਆ, ਇਹਨਾਂ ਦੀਆਂ ਉਮਰਾਂ ਲੰਮੀਆਂ ਬਖਸ਼, ਇਹਨਾਂ ਦੀਆਂ ਉਮਰਾਂ ਲੰਮੀਆਂ ਬਖਸ਼। ਜਦੋਂ ਰੱਬ ਦੇ ਕੇ ਖੋਹ ਲੈਂਦਾ ਨਾ, ਫਿਰ ਰੱਬ ਜਾਨ ਕੱਢ ਲੈਂਦਾ। ਬਹੁਤ ਜ਼ਿਆਦਾ ਦੁੱਖ ਹੋਇਆ ਤੇ ਪਲੀਜ਼ ਮੈਂ ਵੀਡੀਓ ਜ਼ਿਆਦਾ ਲੰਬੀ ਨਹੀਂ ਕਰਨੀ। ਤੇ ਸਾਰੇ ਮੇਰੇ ਭੈਣ ਭਰਾ ਬਾਹਰ ਨੇ ਚਾਹੇ ਇੱਧਰ ਨੇ, ਵੱਧ ਤੋਂ ਵੱਧ donate ਕਰੋ ਬੱਚੀ ਨੂੰ ਤੇ ਪਰਮਾਤਮਾ ਅੱਗੇ ਸਾਰੇ ਅਰਦਾਸ ਕਰਿਓ। ਧੰਨਵਾਦ।